ਮੱਲਣ ਸੰਤਾਂ ਦੀ ਸੇਵਾ 'ਚ ਬੜੇ ਸ਼ੌਂਕ ਨਾਲ ਲੱਗ ਗਿਆ। ਸਾਧ ਸੰਗਤ ਦੀ ਸੇਵਾ ਉਹਨੂੰ ਤਾਰ ਗਈ। ਸਾਧ ਸੰਗਤ ਜੀ, ਗੁਰੂ ਕਿਰਪਾ ਕਰਨ, ਗੁਰੂ ਅਮਰਦਾਸ ਸਾਹਿਬ ਜੀ ਸਾਡੇ ਤੇ ਵੀ ਕਿਰਪਾ ਕਰਨ, ਇਹ ਉਪਦੇਸ਼ ਸਾਡੇ ਹਿਰਦੇ 'ਚ ਵਸੇ, ਸਾਨੂੰ ਵੀ ਸੇਵਾ ਦੀ ਜਾਚ ਆ ਜਾਵੇ। ਸੇਵਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਆ ਜਦੋਂ ਦਾ ਗੁਰਦੁਆਰਿਆਂ ਦੇ ਵਿੱਚ ਆਪਾਂ ਲੰਗਰਾਂ ਦੇ ਵਿੱਚ ਹਲਵਾਈ ਵਾੜ ਲਏ ਨਾ, ਮਜਬੂਰੀ ਹੈ, ਸੰਗਤ ਜ਼ਿਆਦਾ ਹੁੰਦੀ ਹੈ, ਸਾਡੇ ਕੋਲ ਇੰਨਾ ਲੰਗਰ ਪੱਕਦਾ ਨਹੀਂ। ਪਰ ਅੱਜ ਤੋਂ 20-30 ਸਾਲ ਪਹਿਲਾਂ ਮਾਤਾਵਾਂ ਭੈਣਾਂ ਸਵੇਰੇ 4 ਵਜੇ ਉੱਠ ਕੇ ਗੁਰਦੁਆਰੇ ਗੁਰਪੁਰਬ ਵਾਲੇ ਦਿਨ ਆ ਕੇ ਪ੍ਰਸ਼ਾਦੇ ਲੋਹ ਤੇ ਲਾਹਣਾ ਸ਼ੁਰੂ ਕਰ ਦਿੰਦੀਆਂ ਸਨ। ਤੇ ਜਿਹੜੇ ਸਾਡੇ ਵਰਗੇ ਸਿੰਘ ਜਾਂ ਬੱਚੇ ਨੌਜਵਾਨ ਰਾਤ ਨੂੰ ਹੀ ਸਬਜ਼ੀਆਂ ਕੱਟ ਕੇ ਰੱਖ ਛੱਡਦੇ ਸੀ, ਸਵੇਰੇ ਸਵੇਰੇ ਬਣਾ ਕੇ ਆਪ ਹੀ ਲੰਗਰ ਬਣਾਉਂਦੇ ਸੀ। ਨਾਲੇ ਸਤਨਾਮ ਦਾ ਜਾਪ ਕਰਨਾ, ਨਾਲੇ ਲੰਗਰ ਬਣਾਉਣਾ, ਸੇਵਾ ਕਰਨੀ, ਸਿਮਰਨ ਕਰਨਾ, ਆਪਣਾ ਜਨਮ ਸਫਲਾ। ਦੂਸਰਾ ਜਿਹਨੇ ਛਕਣਾ ਉਹਨੂੰ ਵੀ ਰਸ ਆਉਂਦਾ ਸੀਗਾ। ਹੁਣ ਆਪਾਂ ਬੁਲਾ ਲੈਂਦੇ ਹਾਂ ਬੀੜੀਆਂ ਸਿਗਰਟਾਂ ਪੀਣ ਵਾਲਿਆਂ ਨੂੰ, ਉਹਨਾਂ ਨੂੰ ਕੀ ਪਤਾ ਗੁਰੂ ਘਰ ਦੀ ਮਰਯਾਦਾ ਕੀ। ਬਣਾਉਂਦੇ ਤੇ ਨੇ ਲੰਗਰ, ਪਰ ਪ੍ਰੇਮ ਰਸ ਭਗਤੀ ਸਵਾਦ ਉਹ ਨਹੀਂ ਆਉਂਦਾ। ਇਸ ਕਰਕੇ ਸੇਵਾ ਦਾ ਪੱਖ ਡਾਊਨ ਹੁੰਦਾ ਜਾ ਰਿਹਾ, ਇਹਨੂੰ ਸਾਂਭ ਲਓ। ਸੇਵਾ ਲੰਗਰ ਦੀ ਸਭ ਤੋਂ ਵੱਡੀ ਸੇਵਾ। ਹੋਰ ਵੀ ਸੇਵਾ ਜ਼ਰੂਰੀ ਗੁਰੂ ਘਰ ਜਿਹੜੀ ਵੀ ਹੋਵੇ ਮਿਲਦੀ, ਝਾੜੂ ਦੀ ਸੇਵਾ, ਲੰਗਰ ਦੀ ਸੇਵਾ, ਕੋਈ ਵੀ ਸੇਵਾ, ਪਰ ਮਹਾਰਾਜ ਕਹਿੰਦੇ ਸੇਵਾ ਕਰਨ ਵਾਲੀ ਗੱਲ ਬਣਨੀ ਹੈ, ਸੇਵਾ ਤੋਂ ਬਿਨਾਂ ਨਹੀਂ ਬਣਨੀ। ਹਾਂਜੀ।
ਉਗਰ।